ਬਠਿੰਡਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਆ। ਰਾਤ ਦੇ ਸਮੇਂ ਚੋਰਾਂ ਨੇ ਘਰ 'ਚ ਕਾਰਾ ਕਰ ਦਿੱਤਾ, ਜਿਸ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਚੋਰਾਂ ਨੇ ਲੋਕਾਂ ਦੀਆਂ ਰਾਤਾਂ ਦੀਆਂ ਨੀਂਦ ਹਰਾਮ ਕਰਕੇ ਰੱਖ ਦਿੱਤੀ ਹੈ। ਦੱਸਦੀ ਕਿ ਚੋਰਾਂ ਨੇ ਘਰ 'ਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਚੋਰਾਂ ਨੇ ਘਰ ਵਿੱਚ ਪਏ ਗਹਿਣੇ ਤੇ ਨਕਦੀ ਲੈ ਕੇ ਫਰਾਰ ਹੋ ਗਏ। ਚੋਰ ਇੰਨੇ ਸ਼ਾਤਰ ਸੀ ਕਿ ਉਹਨਾਂ ਨੇ ਕਿਸੇ ਨੂੰ ਭਿਣਕ ਵੀ ਨਹੀਂ ਲੱਗਣ ਦਿੱਤੀ। ਪਰਿਵਾਰਕ ਮੈਂਬਰਾਂ ਤੋਂ ਸੁਣਦੇ ਹਾਂ ਆਖਰ ਇਹ ਘਟਨਾ ਕਿਵੇਂ ਘਟੀ।
ਹੋਇਆ ਕਿ ਰਾਤ ਨੂੰ ਅਸੀਂ ਆਪਣੇ ਗਿਆਰਾਂ ਵੱਜ ਕੇ ਵੀਹ ਪੱਚੀ ਮਿੰਟ ਤੱਕ ਸ- ਘਰੇ ਆਏ। ਘਰੇ ਆਉਣ ਤੋਂ ਬਾਅਦ ਅਸੀਂ ਆਪਣਾ ਸਾਰਾ ਜਿਵੇਂ ਰੋਜ਼ ਤਾਲਾ ਤੁਲੇ ਚੈੱਕ ਕਰਦੇ ਹਾਂ, ਸਾਰਾ ਚੈੱਕ ਚੁੱਕ ਕਰਕੇ ਤੇ ਮੈਂ ਫਸਟ ਫਲੋਰ ਤੇ ਰਹਿਣਾ। ਮੈਂ ਫਸਟ ਫਲੋਰ ਤੇ ਆ ਕੇ ਫਸਟ ਫਲੋਰ ਤੇ ਆ ਕੇ ਆਪਣੇ ਜਿਵੇਂ ਕਿ ਰੋਜ਼ ਦੀ ਰੂਟੀਨ ਨਾਲ ਆਪਣਾ ਜਿਵੇਂ ਹੁੰਦਾ ਸੀ, ਆ ਕੇ ਆਪਣਾ ਦਸ ਮਿੰਟ ਬੱਚਿਆਂ ਨਾਲ ਬੈਠ ਕੇ ਤੇ ਨਾਲ ਦੀ ਨਾਲ ਸੌ ਗਏ। ਸੌਣ ਤੋਂ ਬਾਅਦ ਕੀ ਕਹਿੰਦੇ, ਜਦੋਂ ਅਹ, ਸਵੇਰੇ ਉੱਠੇ ਤਾਂ ਉਸੇ ਦਾ ਰੂਟੀਨ ਸੀ, ਬੱਚਿਆਂ ਨੇ ਸਕੂਲ ਜਾਣਾ ਸੀਗਾ, ਉਹ ਵੀ ਚਲੇ ਗਏ। ਮੈਂ ਵੀ ਆਪਣਾ ਨਹਾ ਧੋ ਕੇ ਤਿਆਰ ਹੋ ਕੇ ਕੰਮ ਗਿਆ। ਜਦੋਂ ਅਸੀਂ ਉੱਪਰ ਗਏ ਤਾਂ ਸਾਡੀ ਜਿਹੜਾ ਸੈਕਿੰਡ ਫਲੋਰ ਹੈ, ਉੱਥੇ ਜਾ ਕੇ ਦੇਖਿਆ ਤਾਂ ਅਲਮਾਰੀ ਜੀ ਖੁੱਲੀ ਵੀ ਸੀ ਸਾਰੀ, ਸਾਰੇ ਸਮਾਨ ਹੈ ਨਹੀਂ ਸੀ ਸਾਡਾ, ਸਾਰਾ ਸਮਾਨ ਹੈ ਨਹੀਂ ਸੀ। ਅਸੀਂ ਦੇਖਿਆ ਵੀ ਆਹ ਕੀ ਹੋਇਆ, ਉੱਪਰੋਂ ਤੱਕ ਤਾਂ ਆਉਣ ਦੀ ਜਗ੍ਹਾ ਨਹੀਂ ਹੈਗੀ ਕੋਈ ਵੀ, ਇੰਨੀ ਉੱਚੀ ਜਗ੍ਹਾ ਤੇ ਕਿਵੇਂ ਆ ਗਿਆ? ਫਿਰ ਅਸੀਂ ਸਾਰਾ ਕੁਝ ਦੇਖਿਆ ਤਾਂ ਵੀ ਸਾਡਾ ਇੱਕ ਨਵਾਂ ਗੇਟ ਬਣਾਇਆ ਸੀ ਅਸੀਂ, ਇੱਕ ਨਵੇਂ ਗੇਟ ਦੇ ਥੱਲੇ ਕੋਈ ਵਿਰਲ ਰਹਿ ਗਈ ਸੀ ਦੋ ਕੁ ਅਹ, ਫੁੱਟ ਕੁ ਦੀ। ਉਹ ਗੇਟ ਉੱਚਾ ਬਣ ਗਿਆ ਸੀਗਾ ਤੇ ਸਾਡੀ ਗੱਡੀ ਅੰਦਰ ਲੰਘਦੀ ਨਹੀਂ ਸੀ। ਅਸੀਂ ਥੱਲੇ ਦੋ ਰਦੇ ਉਤਾਰ ਕੇ ਨਾ ਤੇ ਉਹ ਗੱਡੀ ਚਲਾਉਣ ਵਾਸਤੇ ਬਣਾਇਆ ਸੀਗਾ ਵੀ ਇੱਥੇ ਥੱਲੇ ਕਿਹੜਾ ਕੋਈ ਵੜ ਜੂਗਾ। ਉਸੇ ਰਸਤੇ 'ਚ ਕੋਈ ਵੜ ਕੇ ਨਾ ਥੱਲੋਂ ਦੀ, ਉਹਨੇ ਪਹਿਲੇ ਨੀਚੇ ਦੇਖਿਆ, ਨੀਚੇ ਉਹਨੂੰ ਕੁਝ ਮਿਲਿਆ ਨਹੀਂਗਾ। ਉਹ ਫਿਰ ਉਹ ਤੀਸਰੀ ਮੰ- ਅਹ ਦੋ- ਮਤਲਬ ਸੈਕਿੰਡ ਫਲੋਰ ਤੇ ਚਲਾ ਗਿਆ।
ਤੀਸਰੇ ਮੰਜ਼ਿਲ।
ਸੈਕਿੰਡ ਫਲੋਰ ਤੇ ਜਾ ਕੇ ਉਹਨੇ ਆਪਣਾ ਦੇਖਿਆ ਸਾਰਾ ਕੁਝ, ਕੋਈ ਉੱਪਰ ਹੈ ਤਾਂ ਹੈ ਨਹੀਂ ਸੀ, ਰਹਿੰਦਾ ਨਹੀਂ ਸੀ ਉੱਪਰ ਕੋਈ ਵੀ। ਉਹਨੇ ਜਿੰਨਾ ਕੁ ਟਾਈਮ ਲੱਗਿਆ ਉਹਨੂੰ ਪੌਣਾ ਕੁ ਘੰਟਾ ਲਾਇਆ ਉਹਨੇ। ਪੌਣੇ ਕੁ ਘੰਟੇ ਦੇ ਵਿੱਚ ਜਿਹੜਾ ਕੁਛ ਉਹਨੂੰ ਮਿਲਿਆ, ਗੋਲਡ ਸੀਗਾ, ਸਾਡੇ ਮੰਮੀ ਜੀ ਦਾ ਵੀ ਸੀਗਾ ਗੋਲਡ ਆ, ਉਹ ਵੀ ਲੈ ਗਿਆ ਤੇ ਨਾਲ ਕੁਛ ਪੈਸੇ ਪਏ ਸੀਗੇ, ਪੈਸੇ ਵੀ ਲੈ ਗਿਆ ਅਲ- ਅਲਮਾਰੀ ਚੋਂ ਕੱਢ ਕੇ। ਸਾਰਾ ਸਮਾਨ ਜਿਹਾ ਖਲੇਰ ਕੇ ਚਲਾ ਗਿਆ ਜੀ।
ਕਿੰਨਾ ਕੁ ਅੰਦਾਜ਼ਾ ਨੁਕਸਾਨ ਦਾ ਲੱਗਾ?
ਤੇ ਸ- ਇੱਕ ਮੋਬਾਈਲ ਵੀ ਸਾਡਾ ਪਿਆ ਪਿਆ ਸੀਗਾ, ਉਹ ਮੋਬਾਈਲ ਜਾਣ ਲੱਗੇ ਪੌੜੀਆਂ ਦੇ ਵਿੱਚ ਰੱਖ ਗਿਆ। ਸਾਡੇ ਪਾਸਪੋਰਟ ਪਏ ਸੀਗੇ, ਪਾਸਪੋਰਟ ਵੀ ਰੱਖ ਗਿਆ ਉਹ। ਫਟੇ ਜਿਹੇ ਨੋਟ ਜੇ ਸੀਗੇ, ਉਹ ਵੀ ਸਿੱਟ ਗਿਆ ਉੱਥੇ।
ਤੇ ਕਿੰਨੇ ਕੁ ਦਾ ਨੁਕਸਾਨ ਦਾ ਅੰਦਾਜ਼ਾ ਲਗਾ ਰਹੇ ਹੋ?
ਦਾ ਜਦ ਮੇਰੇ ਕੈਸ਼ ਤਾਂ ਸੀਗਾ ਜੀ ਕੋਈ ਪੱਚੀ ਤੀਹ ਹਜ਼ਾਰ ਰੁਪਇਆ ਸੀਗਾ ਜੀ।
ਹਾਂ, ਤੇ ਗੋਲਡ?
ਤੇ ਗੋਲਡ ਵੈਸੇ ਹੁਣ ਹੁਣ ਆਈਡੀਆ ਤਾਂ ਲੱਗ ਨਹੀਂ ਰਿਹਾ, ਹੁਣ ਸੱਤ ਅੱਠ ਤੋਲੇ ਤਾਂ ਪੱਕਾ ਹੀ ਸੀਗਾ ਜੀ। ਹੁਣ ਬਾਅਦ ਚ ਜਨਾਨੀਆਂ ਨੂੰ ਯਾਦ ਆਉਂਦਾ ਵੀ ਆਹ ਚੀਜ਼ ਵੀ ਨਹੀਂ ਮਿਲੀ ਤਾਂ ਮੇਰੀ ਆਹ ਚੀਜ਼ ਨਹੀਂ ਮਿਲੀ, ਜਿਵੇਂ ਆਮ ਰੂਟੀਨ 'ਚ ਪਿਆ ਹੁੰਦਾ ਪਿਆ ਹੁੰਦਾ।
ਕਿੰਨਾ ਕੁ ਅਹ, ਵਜੇ ਦੀ ਘਟਨਾ ਤੁਸੀਂ ਮੰਨਦੇ ਹੋ ਕਿ ਕੋਈ ਘਟਨਾ ਸੀਸੀਟੀਵੀ 'ਚ ਵੀ ਹੋਈ ਹੈ ਕੈਦ?
ਇਨ- ਨਾਲ ਦੇ ਅਸੀਂ ਸਾਡੇ ਪੜੋਸੀਆਂ, ਸਾਡਾ ਆਪਦਾ ਕੈਮਰਾ ਖਰਾਬ ਸੀਗਾ, ਅਸੀਂ ਪੜਾ- ਪੜੋਸੀਆਂ ਦੇ ਕੈਮਰੇ ਦੇ ਵਿੱਚ ਦੇਖਿਆ ਹੈਗਾ। ਉਹਨਾਂ ਨੇ ਦੇਖਿਆ ਵੀ ਦੋ ਵੱਜ ਕੇ ਕੀ ਕਹਿੰਦੇ ਬਾਈ ਕੁ ਮਿੰਟ ਦੇ ਵਿੱਚ ਅੰਦਰ ਵੜਿਆ ਬੰਦਾ। ਕੁੱਤੇ ਵੀ ਭੌਂਕੀ ਜਾਂਦੇ ਸੀ ਬਹੁਤ ਜ਼ਿਆਦਾ ਤੇ ਉਹ ਉਸ ਕਰਕੇ ਉਹ ਅੰਦ- ਅੰਦਰ ਵੜਨ ਤੋਂ ਬਾਅਦ ਤਿੰਨ ਵੱਜ ਕੇ ਪੰਜ ਮਿੰਟ ਤੇ ਉਹ ਬਾਹਰ ਬਾਹਰ ਨਿਕਲਿਆ।
ਪੁਲਿਸ ਨੂੰ ਇਤਲਾਹ ਦਿੱਤੀ ਹੈ ਕਿ ਸਰ?
ਹਾਂ, ਪੁਲਿਸ ਨੂੰ ਇਤਲਾਹ ਦੇਤੀ ਜੀ ਅਸੀਂ, ਤੇ ਜਿਹੜੀ ਕਾਰਵਾਈ ਕਰਨਗੇ ਹੁਣ ਦੇਖੋ ਜੀ।
ਠੀਕ।
ਕਾਲ ਆਈ ਸੀ ਜੀ ਇੱਕ ਸੌ ਬਾਰਾਂ ਤੋਂ।
ਜੀ।
ਅਸੀਂ ਤਾਂ ਪੜਤਾਲ ਕਰਨ ਆਏ ਸੀਗੇ ਵੀ ਚੋਰੀ ਹੋਈ ਹੈ ਸਮਾਨ ਦੀ ਕੋਈ, ਤੇ ਇਹ ਹੁਣ ਜਾ ਰਹੇ ਨੇ ਸਿਟੀ ਕੋਤਵਾਲੀ 'ਚ ਆਪਦੀ ਐਫ I R ਲਿਖਾਉਣ ਵਾਸਤੇ।
ਜੀ ਸਰ, ਇਹਦੇ ਵਿੱਚ ਅਹ, ਇਹਨਾਂ ਦੇ ਵੱਲੋਂ ਕੀ ਕੁਝ ਦੱਸਿਆ ਗਿਆ ਕਿ ਵੀ ਕਿੰਨੇ ਕੁ ਵਜੇ ਦੀ ਘਟਨਾ ਸੀ ਤੇ ਕਿਵੇਂ ਵਾਪ- ਹਾਂ, ਕੋਈ ਸੀਸੀਟੀਵੀ ਵਗੈਰਾ ਵੀ ਕੁਝ ਸਾਹਮਣੇ?
ਇਹ ਰਾਤ ਦੋ ਵਜੇ ਦਾ ਟਾਈਮ ਕਹਿੰਦੇ ਜੀ। ਇਹ ਹੁਣ ਦੇਖਣਗੇ ਨਾ, ਤਫਤੀਸ਼ੀ ਅਫਸਰ ਆਊਗਾ, ਉਹੀ ਦੇਖੂਗਾ ਸਾਰਾ ਕੁਛ।
ਜੀ।